ਸੋ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅੱਜ ਇੱਕ ਬੇਨਤੀ ਕਰਨਾ ਚਾਹੁੰਦਾ ਇਸ ਵੀਡੀਓ ਰਾਹੀਂ ਕਿ ਅੱਜ ਸਾਡੀ ਕਾਰਪੋਰੇਸ਼ਨ ਦੇ ਮੇਅਰ ਸੀਗੇ ਡਿਪਟੀ ਮੇਅਰ ਡਿਪਟੀ ਮੇਅਰ ਦੀ ਚੋਣ ਹੋਣੀ ਸੀ ਪਰ ਜੋ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਨਾਂ ਨੇ ਇੰਨੀ ਅੱਜ ਤੱਕਾਸ਼ਾਈ ਜਿਹੜੀ ਕੀਤੀ ਹੈ ਨਾ ਤੇ ਉੱਥੇ ਕੋਈ ਇਲੈਕਸ਼ਨ ਹੋਈ ਨਾ ਸਾਨੂੰ ਉਹਨਾਂ ਨੇ ਪੁੱਛਿਆ ਗਿਆ ਔਰ ਕੁੱਲ ਸੋਨ ਨੂੰ ਸਾਨੂੰ ਦਬਾ ਕੇ ਪ੍ਰੈਸ਼ਰ ਪਾ ਕੇ ਸਾਡੀ ਵਾਜ ਦਬਾਈ ਗਈ ਔਰ ਸਰੀਆਮ ਕੋਈ ਬੋਟਾਂ ਨਹੀਂ ਪਈਆਂ ਕੋਈ ਹੱਥ ਖੜੇ ਨਹੀਂ ਕੀਤੇ ਗਏ ਸਰੀਆਮ ਉਥੇ ਜਿਹੜਾ ਆਮ ਆਦਮੀ ਪਾਰਟੀ ਦਾ ਮੇਅਰ ਸੀ ਨੀਰ ਡਿਪਿਊਟ ਡਿਫਟੀ ਮੇਰੇ ਨੇ ਤੱਕੇ ਨਾਲ ਹੀ ਉਥੇ ਅਨਾਉਂਸ ਕਰ ਦਿੱਤਾ ਸਾਡੇ ਸਾਹਮਣੇ ਔਰ ਸਾਡੇ ਨਾਲ ਅੱਜ ਬਹੁਤ ਵੱਡਾ ਧੱਕਾ ਜਿਹੜਾ ਮੈਂ ਸਮਝਦਾ ਡੈਮੋਕ੍ਰੇਸੀ ਦਾ ਕਤਲ ਹੋਇਆ ਸੋ ਮੈਂ ਸਾਰੇ ਸ਼ਹਿਰ ਵਾਸੀ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਕੱਲ ਅਸੀਂ ਕਾਂਗਰਸ ਪਾਰਟੀ ਸੂਚੀ ਸਾਡੀ ਸੀਨੀਅਰ ਲੀਡਰਸ਼ਿਪ ਸਾਰੇ ਪੰਜਾਬ ਦੀ ਲੀਡਰਸ਼ਿਪ ਵੀ ਉਥੇ ਆ ਰਹੀ ਹੈ ਤੁਸੀਂ ਸਾਡਾ ਇੱਕ ਸਾਥ ਦਿਓ ਤਾਂ ਜੋ ਇਹ ਜਿਹੜਾ ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ ਅੱਜ ਜਿੰਨਾ ਤੱਕੇ ਨਾਲ ਹੀ ਕੀਤੀ ਗਈ ਉਹਦੀ ਅਸੀਂ ਆਵਾਜ਼ ਚੁੱਕ ਸਕੀਏ ਔਰ ਲੋਕਾਂ ਤੱਕ ਪਹੁੰਚਾ ਸਕੀਏ ਸਾਡਾ ਕੋਈ ਮਕਸਦ ਲੋਕਾਂ ਨੂੰ ਤੰਗ ਕਰਨਾ ਨਹੀਂ ਟ੍ਰੈਫਿਕ ਬਲੌਕ ਕਰਕੇ ਤੰਗ ਕਰਨਾ ਨਹੀਂ ਪਰ ਸਾਡਾ ਇੱਕ ਰਾਈਟ ਹੈ ਜਿਹੜਾ ਕੱਲ ਅਸੀਂ ਆਪਣੀ ਰਾਈਟ ਆਪਣੀ ਆਵਾਜ਼ ਚੁੱਕਣਾ ਚਾਹੁੰਦੇ ਆ ਮੈਂ ਇਸ ਕਰਕੇ ਬੇਨਤੀ ਕਰਦਾ ਹਾਂ ਕੱਲ 12 ਵਜੇ ਦਿਨ 28 ਤਰੀਕ ਨੂੰ ਅਸੀਂ ਭੰਟਾਰੀ ਪੁਲ ਤੇ ਬੈਠਾਂਗੇ ਔਰ 2 ਘੰਟੇ 2.5 ਘੰਟੇ ਅਸੀਂ ਉਸ ਤਰਨੇ ਤੇ ਬੈਠਾਂਗੇ ਸੋ ਸਾਰਿਆਂ ਨੂੰ ਬੇਨਤੀ ਹੈ ਉਸ ਤਰਨੇ ਚਾਹਨ ਸਾਡਾ ਸਾਥ ਦੇਣ ਕਾਂਗਰਸ ਪਾਰਟੀ ਦਾ ਸਾਥ ਦੇਣ